ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਨਮਸਕਾਰ। ਇਹ ਅੱਜ ਸਾਡੀ ਇੱਕ ਜਨਰਲ ਹਾਊਸ ਮੀਟਿੰਗ ਸੀ, ਜਿਸ 'ਚ ਅਸੀਂ ਆਪਣੇ ਨਿਊ ਰੋਟਰੀ ਈਅਰ ਦੋ ਹਜ਼ਾਰ ਪੱਚੀ ਛੱਬੀ 'ਚ ਯੂਨੈਨਿਮਸਲੀ ਸਾਡੇ ਨਿਊ ਪ੍ਰੈਜ਼ੀਡੈਂਟ ਨੂੰ ਇਲੈਕਟ ਕੀਤਾ, ਸ਼੍ਰੀ ਸੰਜੀਵ ਕੁਮਾਰ ਮਿੱਤਲ ਜੀ ਨੂੰ, ਅ, ਜੋ ਕਿ ਪਿਛਲੇ ਸਾਲ ਦੇ ਰੋਟਰੀ ਈਅਰ 'ਚ ਜੈਨ ਸਾਹਿਬ ਨੇ ਅੱਛੇ ਕੰਮ ਕੀਤੇ ਇਸ ਕਲੱਬ ਲਈ in the very first year। ਉਸੇ ਹੀ ਕੰਮਾਂ ਨੂੰ ਅਸੀਂ ਅੱਗੇ ਵਧਾਉਣ ਲਈ ਸਾਡੇ ਨਿਊ ਪ੍ਰੈਜ਼ੀਡੈਂਟ ਮਿੱਤਲ ਸਾਹਿਬ ਪੁਰਜ਼ੋਰ ਕੋਸ਼ਿਸ਼ ਕਰਨਗੇ। ਪੂਰੇ ਮੈਂਬਰਸ ਦਾ ਉਹਨਾਂ ਨੂੰ ਸਾਥ ਰਹੇਗਾ ਔਰ ਅਸੀਂ ਯਕੀਨ ਦਿਵਾਉਂਦੇ ਹਾਂ ਸਾਡੇ ਨਿਊ ਪ੍ਰੈਜ਼ੀਡੈਂਟ ਨੂੰ ਕਿ ਸਾਰੇ ਮੈਂਬਰਸ ਇਹਨਾਂ ਦੀ ਬਾਂਹ ਬਣ ਕੇ ਇਹਨਾਂ ਨੂੰ ਪੂਰੀ ਸਪੋਰਟ ਕਰਨਗੇ।
ਅਨਾਉਂਸਮੈਂਟ ਜਿਹੜੀ ਹੋਈ ਹੈ, ਮਤਲਬ ਆਉਣ ਵਾਲੇ ਜਿ- ਜਿੰਨੇ ਵੀ ਅਸੀਂ ਪ੍ਰੋਜੈਕਟ ਲਗਾਣੇ ਆ, ਉਹਨਾਂ ਬਾਰੇ ਦੱਸਿਆ ਗਿਆ। ਇੱਕ ਅਨਾਉਂਸਮੈਂਟ ਕੀਤੀ ਹੈ ਨ- ਸਾਡੇ ਨਵੇਂ ਪ੍ਰਧਾਨ ਦੇ ਨਾਮ ਦੀ, ਉਹ ਮਿੱਤਲ ਸਾਹਿਬ ਨੂੰ ਅਸੀਂ ਡਿਸਾਈਡ ਕੀਤਾ ਸਭ ਨੇ। ਮਿੱਤਲ ਸਾਹਿਬ ਸਾਡੇ ਅਗਲੇ ਪੱਚੀ ਛੱਬੀ ਦੇ ਮਿੱਤਲ ਸਾਹਿਬ ਪ੍ਰਧਾਨ।
ਤੁਹਾਡੇ ਟੈਨਿਓਰ 'ਚ ਜਿਹੜੇ ਪ੍ਰੋਜੈਕਟਸ ਕੁਝ ਲੱਗੇ ਆ, ਕੁਝ ਹੋਰ ਅੱਗੇ ਹੋਣ ਜਾ ਰਹੇ ਆ?
ਹਾਂ, ਹਾਲੇ ਅਗਲੇ ਦੋ ਮਹੀਨੇ 'ਚ ਜੋ ਵੀ ਪ੍ਰੋਜੈਕਟ ਮਤਲਬ ਅਸੀਂ ਲਗਾਵਾਂਗੇ, ਉਹ ਉਹਦੇ ਬਾਰੇ ਸਾਰਿਆਂ ਨਾਲ ਸਲਾਹ ਕਰਕੇ ਜੋ ਪ੍ਰੋਜੈਕਟ ਸਭ ਨੇ ਲਾਣੇ ਹੋਣਗੇ, ਉਹ ਲਾਵਾਂਗੇ ਅਸੀਂ।
ਠੀਕ ਹੈ ਸਰ। ਮਿੱਤਲ ਸਾਹਿਬ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you.
ਔਰ ਕਿਸ ਵਿਜ਼ਨ ਨੂੰ ਲੈ ਕੇ ਅੱਗੇ ਚੱਲੇ ਹੋ ਤੁਸੀਂ ਸਰ?
ਵਿਜ਼ਨ ਇਹ ਜਿਹੜਾ ਹੈਗਾ ਕਿ ਮੇਰੇ ਇਕੱਲੇ ਦਾ ਨਹੀਂ ਹੈ, ਜਿੰਨੇ ਮੈਂਬਰਸ ਪ੍ਰਾਈਮ ਦੇ ਬਣੇ ਹੋਏ ਨੇ, ਇਹ ਸਭ ਦਾ ਵਿਜ਼ਨ ਹੈ ਕਿ ਰਾਜਪੁਰਾ ਦੇ ਅੰਦਰ ਕੁਝ ਵੀ ਹੈ, ਆਪਾਂ ਨੂੰ ਮੇਨ ਕਿ ਕੋਈ ਲੋੜਵੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਜ਼ਰੂਰਤ ਕਿਸੇ ਦੀ ਪੂਰੀ ਕਰਨੀ ਹੁੰਦੀ ਹੈ, ਵੀ ਉਹ ਪੂਰੀ ਜ਼ਰੂਰਤ ਉਹਨਾਂ ਦੀ ਪੂਰੀ ਕਰੀਏ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ, ਕਿਸੇ ਨੂੰ ਵੀ ਕਿਸੇ ਤਕਲੀਫ ਦੇਖੀਏ, ਜੈਨੂਇਨ ਬੰਦਾ ਹੋਵੇ ਜਿਹਨੂੰ ਮਤਲਬ ਕਿ ਕਿਸੇ ਲੋੜ ਦੀ ਹੈ, ਤਾਂ ਅਸੀਂ ਲੋੜ ਪੂਰੀ ਕਰੀਏ ਉਹਦੀ।
ਕਿ ਪਹਿਲਾਂ ਵੀ ਤੁਸੀਂ ਪਿਛਲੇ ਇਸ ਟੈਨਿਓਰ 'ਚ ਵੀ, ਜੈਨ ਸਾਹਿਬ ਦੇ ਟੈਨਿਓਰ 'ਚ ਵੀ ਕਈ ਇਹੋ ਜਿਹੇ ਕੰਮ ਕਰੇ ਆ, ਕਈ ਲੋਕਾਂ ਦੇ ਦੁੱਖ ਦੂਰ ਕਰੇ ਆ। ਅੱਗੇ ਹੁਣ ਕੋਈ ਪਾਰਟਿਕੂਲਰ ਕੋਈ ਪ੍ਰੋਜੈਕਟ ਲੈ ਕੇ ਚੱਲ ਰਹੇ ਹੋ ਤੁਸੀਂ?
ਪਾਰਟਿਕੂਲਰ ਤਾਂ ਕੋਈ ਵੀ, ਜਿਵੇਂ ਆਪਣਾ ਆਮ ਕਹਿ ਦਿੰਦੇ ਆ ਵੀ ਕ- ਆਪਣਾ ਬਲੱਡ ਕੈਂਪ ਲਗਾਤੇ, ਬਲੱਡ ਡੋਨੇਸ਼ਨ ਕੈਂਪ ਲਗਾਤੇ, ਤੇ ਲੇਕਿਨ ਮੇਨ ਤਾਂ ਟਾਈਮ ਟੂ ਟਾਈਮ ਕੋਈ ਇੱਦਾਂ ਦਾ ਕੋਈ ਕੇਸ ਆ ਜਾਂਦਾ ਕਿ ਐਮਰਜੈਂਸੀ ਕੇਸ ਆਉਂਦਾ, ਜਿਹਨੂੰ ਉਸੇ ਟਾਈਮ ਡਿਸੀਜਨ ਲੈਣਾ ਪੈਂਦਾ ਹੈ, ਲੋੜਵੰਦ ਹੈ, ਉਹਦੀ ਮਦਦ ਕਰੀ ਜਾਵੇ। ਬਾਕੀ ਤਾਂ ਜੋ ਰੂਟੀਨ ਚ ਆਉਂਦਾ ਰਹੂਗਾ, ਕਰਦੇ ਰਹਾਂਗੇ। ਬਾਕੀ ਤੁਸੀਂ ਜੈਨ ਸਾਹਿਬ ਦੀ ਗੱਲ ਕੀਤੀ ਹੈ, ਪਹਿਲਾਂ ਕੀਤੀ ਹੈ, ਜੈਨ ਸਾਹਿਬ ਨੇ ਪਹਿਲਾਂ ਵੀ ਇਹ ਜੋ ਕਲੱਬ ਦੀ ਫਾਊਂਡੇਸ਼ਨ ਹੋਈ ਹੈ, ਜੋ ਇਹ ਜੈਨ ਸਾਹਿਬ ਦੇ ਚਿਹਰੇ ਦੀ ਫਾਊਂਡੇਸ਼ਨ ਹੋਈ ਹੈ, ਇਹਨਾਂ ਦੇ ਚਿਹਰੇ ਨੂੰ ਦੇਖਦੇ ਹੋਏ ਫਾਊਂਡੇਸ਼ਨ ਹੋਈ ਹੈ, ਤੇ ਅੱਜ ਤੱਕ ਜੋ ਵੀ ਕਲੱਬ ਜੋ ਵੀ ਅਚੀਵ ਕਰ ਸਕਿਆ, ਇਹ ਜੈਨ ਸਾਹਿਬ ਦੀ ਬਹੁਤ ਵੱਡੀ ਸਪੋਰਟ ਹੈ। ਤੇ ਅੱਗੇ ਵੀ ਜੈਨ ਸਾਹਿਬ ਦੀ ਸਪੋਰਟ ਰਹੂਗੀ ਤੇ ਅੱਗੇ ਨੂੰ ਜੋ ਵੀ ਕਲੱਬ ਕਰੂਗਾ, ਸਭ ਦੀ ਸਲਾਹ ਨਾਲ, ਸਾਰੇ ਮੈਂਬਰਾਂ ਦੀ ਸਲਾਹ ਨਾਲ ਹੀ ਹੋਊਗਾ।
ਠੀਕ ਹੈ ਸਰ।